ਕਈ ਵਾਰੀ ਸਾਰੀ ਜ਼ਿੰਦਗੀ ਬੰਦਾ ਜਪਦਿਆਂ ਝਾੜੂ ਲਾਉਂਦੇ ਉਹਨੂੰ ਢਹਿੰਦੀ ਕਲਾ ਚ ਨਹੀਂ ਲਿਜਾਣਾ, ਲੰਘ ਜਾਂਦਾ ਹੈ, ਉਹ ਰਸ ਨਹੀਂ ਅੰਦਰ ਬਣਦਾ, ਨਾ ਉਹ ਰੰਗ ਚੜ੍ਹਦਾ ਹੈ। ਸੱਚੀ ਮੁੱਚੀ ਅੰਦਰ ਸੁੱਕਾ ਜਿਹਾ, ਥੋਥਾ ਜਿਹਾ, ਤੇ ਜਿਵੇਂ ਮਕੈਨੀਕਲ ਕੰਮ ਨਹੀਂ ਚੱਲਦਾ ਹੁੰਦਾ, ਇਸੇ ਤਰ੍ਹਾਂ ਹੱਥ ਨਾਲ ਉੱਠ ਪਿਆ, ਤੁਰ ਪਿਆ, ਪੜ੍ਹ ਲਿਆ, ਪਰ ਸੁੱਕਿਆ ਪਿਆ ਅੰਦਰੋਂ। ਕਬੀਰ ਸਾਹਿਬ ਨੇ ਇਸ ਬਾਰੇ ਸਾਨੂੰ ਇੱਕ ਸੋਹਣੀ ਸੁਮੱਤ ਦਿੱਤੀ। ਕਹਿਣ ਲੱਗੇ, ਮਹਿੰਦੀ ਦੇ ਪੱਤਿਆਂ ਵਿੱਚ ਰੰਗ ਹੈ, ਪਰ ਕਦੀ ਪੱਤਿਆਂ ਨੂੰ ਹੱਥ 'ਚ ਪਕੜੋ, ਰੰਗ ਨਹੀਂ ਚੜ੍ਹਦਾ। ਮਹਿੰਦੀ ਦੇ ਪੱਤੇ ਤੋੜ ਕੇ ਸੁਕਾ ਲਓ, ਪੀਹ ਦਿਓ, ਪੀਹਣ ਤੋਂ ਬਾਅਦ ਉਹਨਾਂ 'ਚ ਰੰਗ ਘੋਲ ਦਈਏ ਤੇ ਗੁਰਮੁਖੋ ਘੋਲਣ ਤੋਂ ਬਾਅਦ ਵੀ ਰੰਗ ਉਘੜ ਕੇ ਸਾਹਮਣੇ ਨਹੀਂ ਆਉਂਦਾ। ਰੰਗ ਮੌਜੂਦ ਹੈ, ਪਰ ਰੰਗ ਉਦੋਂ ਉਘੜ ਕੇ ਸਾਹਮਣੇ ਆਉਂਦਾ ਜਦੋਂ ਕੋਈ ਆਪਣੇ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਉੱਤੇ ਲਾ ਲੈਂਦਾ ਹੈ। ਉਹਨੂੰ ਜਿਸਮ ਮਿਲੇਗਾ ਤੇ ਰੰਗ ਉਘੜੇਗਾ ਨਾ। ਆਪਣੇ ਆਪ ਵਿੱਚ ਕਮਾਈ ਹੈ, ਫਿਰ ਬੇਨਤੀ, ਪੱਤੇ ਦੀ ਕਮਾਈ ਹੈ, ਪੀਸਿਆ ਗਿਆ, ਉਹਨੂੰ ਘੋਲ ਦਿੱਤਾ, ਪਰ ਸੱਚ ਇਹ ਵੇ ਕਿ ਉਹਦੇ ਵਿੱਚੋਂ ਰੰਗ ਉਦੋਂ ਉਘੜੇਗਾ ਜਦੋਂ ਸੱਚੀ ਮੁੱਚੀ ਕੋਈ ਆਪਣੇ ਹੱਥਾਂ ਪੈਰਾਂ ਨਾਲ ਲਾਏਗਾ। ਕਹਿਣ ਲੱਗੇ ਆਪਣੀ ਕਮਾਈਆਂ ਨਾਲ ਰੰਗ ਨਹੀਂ ਆਉਂਦੇ, ਰੰਗ ਤਾਂ ਆਉਂਦੇ ਨੇ ਜੇ ਉਹਦੀ ਕਿਰਪਾ ਹੋਵੇ ਤਾਂ, ਉਹਦੀ ਮਿਹਰ ਤੋਂ ਬਿਨਾਂ ਨਹੀਂ।